ਅਬਰਾਧ ਦੇ ਨਿਕਾਸ ਅਵੇ ਰਮਾਸੀ ਨਾ ਰੱਬਾ ਅਬਰਾਧ ਦੇ ਨਿਕਾਸ ਅਵੇ ਰਮਾਸੀ ਨਾ ਰੱਬਾ ਠੀਕ ਹੈ ਕੀ ਨਾਮ ਹੈ ਜੀ ਮੇਰਾ ਨਾਮ ਗੁਰਨਾਮ ਆ ਜੀ ਕੀ ਨਾਮ ਹੈ ਹਾਂ ਜੀ ਕੀ ਗੱਲਬਾਤ ਕੀ ਹੋਈ ਜੀ ਗਲਵਾ ਜੀ ਸਾਨੂੰ ਇਹ ਪਤਾ ਲੱਗਾ ਕਿ ਮੇਰੇ ਚਾਚੇ ਦਾ ਮੁੰਡਾ ਨਿਤਿਸ਼ ਕੌਲ ਕਿ ਉਹਦਾ ਐਕਸੀਡੈਂਟ ਹੋ ਗਿਆ ਅਸੀਂ ਮੌਕੇ ਤੇ ਪਹੁੰਚੇ ਸਿਵਲ ਹਸਪਤਾਲ ਉਹਨਾਂ ਨੇ ਤਾਂ ਇਹਦ ਗੱਲ ਦੱਸੀ ਵੀ ਪੂਰਾ ਹੋ ਗਿਆ ਕਿੰਨੀ ਉਮਰ ਸੀ 20 ਸਾਲ ਦੀ ਉਮਰ ਆ ਜੀ ਆ 99 ਸਲੂਨ ਕੋਲ ਇੱਧਰ ਚ ਕੰਮ ਕਰਦਾ ਹੈ ਕਿੱਧਰੋਂ ਕਿੱਧਰ ਜਾ ਰਿਹਾ ਸੀ ਪਿੰਡੋਂ ਆ ਰਿਹਾ ਸੀ ਸਲੂਨ ਦੇ ਵਿੱਚ ਕੰਮ ਕਰਨ ਲਈ ਕਾਦੇ ਨਾਮ ਹੋਇਆ ਕਾਦੇ ਨੇ ਛੋਟਾ ਹਾਥੀ ਆ ਜੀ ਹੁਣ ਤੁਸੀਂ ਕੀ ਮੰਨਦਾ ਹੋ ਅਸੀਂ ਪ੍ਰਸ਼ਾਸਨ ਵਾਲੋ ਇਹ ਮੰਗ ਕਰਦੇ ਇਨਸਾਫ ਹੋ ਸਕੇ ਸਾਡੇ ਨਾਲ। ਸੁਰਜੀ ਐਕਸੀਡੈਂਟ ਦਾ ਇੱਕ ਮਾਮਲਾ ਸਾਹਮਣੇ ਆਇਆ ਕੀ ਇਹ ਪੂਰਾ ਹਾਂਜੀ ਸਸੀਕਲ ਜੀ ਸਾਰਿਆਂ ਨੂੰ ਪਹਿਲਾਂ ਤੋਂ ਪ੍ਰੈਸ ਮੀਡੀਆ ਵਾਲਿਆਂ ਨੂੰ ਇਹ ਇੱਕ ਮੁੰਡਾ ਨਿਤਿਸ਼ ਕੋਲ ਆ ਇਹਦਾ ਫਾਦਰ ਨੇਮ ਪਰਮਜੀਤ ਕੋਲ ਆ ਇਹ ਵਾਸੀ ਹੈਗਾ ਬਿੱਲੀਚਾਰ ਮੰਡਾ ਤੇ ਰਜਾਨਾ ਦੀ ਤਰ੍ਹਾਂ ਮਤਲਬ ਇੱਥੇ ਸਲੂਨ ਦੇ ਵਿੱਚ ਕੰਮ ਕਰਦਾ ਸੀ ਨਕੌਦਰ ਤੇ ਅੱਜ ਇਹ ਬੋਲਟ ਮੋਟਰਸਾਈਕਲ ਸੀਗਾ ਜਿਹੜਾ ਇਹਦੇ ਕੋਲ PB08FN0974 ਉਥੇ ਆ ਰਿਹਾ ਸੀ ਤੇ ਇਹ ਜਦੋਂ ਮਿੱਲੀ ਧਰਮ ਤੋਂ ਨਕੁੱਦਰ ਨੂੰ ਆ ਰਿਹਾ ਸੀ ਤੇ ਰਸਤੇ ਦੇ ਵਿੱਚ ਤਕਰੀਬਨ ਸੰਧੂ ਢਾਬਾ ਕ੍ਰੋਸ ਕਰਕੇ ਉਥੇ ਅਚਾਨਕ ਸਡਨਲੀ ਮਤਲਬ ਇਹਦਾ ਐਕਸੀਡੈਂਟ ਹੋ ਗਿਆ ਇੱਕ ਛੋਟਾ ਹਾਥੀ ਸੀਗਾ ਉਹਦੇ ਨਾਲ ਤੇ ਉਹ ਇਹਦੀ ਜਿਹੜੀ ਮੂੰਹ ਦੇ ਉੱਤੇ ਜਿਆਦਾ ਥੋੜੀ ਜਦੋਂ ਪਿੱਛੋਂ ਵੱਜਿਆ ਤੇ ਮੂੰਹ ਤੇ ਸੱਟ ਲੱਗੀ ਹੈ ਤੇ ਤੇ ਮਤਲਬ ਕਾਫੀ ਸੀਰੀਅਸ ਇੰਜਰੀ ਹੋ ਗਿਆ ਸੀ ਇਨੂ ਮੌਕੇ ਤੇ ਜਿਹੜੀ ਆ ਐਮਰਜੈਂਸੀ ਦੇ 108 ਐਂਬੂਲੈਂਸ ਜਿਹੜੀ ਸਿਵਲ ਹਸਪਤਲ ਲੈ ਕੇ ਆਈ ਸੀ ਜਿੱਥੇ ਉਹਦੀ ਮਕਲੋ ਡੈਥ ਹੋ ਚੁੱਕੀ ਹੈ ਜੀ ਇਹ ਸਰ ਜਿਹੜਾ ਐਕਸੀਡੈਂਟ ਆ ਐਕਸੀਡੈਂਟ ਖੜੇ ਵਾਹਨ ਦੇ ਵਿੱਚ ਵਜਾ ਜਾਂ ਇਹ ਇਹ ਕੋਈ ਰੀਅਲ ਐਕਸੀਡੈਂਟ ਹੈ ਇਹ ਇਹ ਤਾਂ ਹਜੇ ਕੁਛ ਨਹੀਂ ਇਨਵੈਸਟੀਗੇਟ ਕਰ ਰਹੇ ਕਿਉਂਕਿ ਅਸੀਂ ਐਟ ਪ੍ਰੈਜ਼ੀਡੈਂਟ ਮੌਕੇ ਤੇ ਹੈ ਨਹੀਂ ਸੀ ਬਈ ਜ਼ਿਆਦਾਤਰ ਇਹ ਹੀ ਲੱਗ ਰਿਹਾ ਵੀ ਉਹ ਵਾਹਨ ਉੱਥੇ ਪਹਿਲਾਂ ਆਲਰੇਡੀ ਖੜਾ ਸੀਗਾ ਜਿਸ ਤਰ੍ਹਾਂ ਜਿਹੜਾ ਕੋਈ ਮੌਕੇ ਤੇ ਹਜੇ ਕੋਈ ਚਸ਼ਮਦੀਰ ਮਿਲੂਗਾ ਤੇ ਹੁਣ ਅਸੀਂ ਪਰਵਾ ਇਹਦਾ ਐਕਚੁਅਲੀ ਫਾਦਰ ਜਿਹੜੇ ਆ ਪਰਮਜੀਤ ਆ ਉਹ ਵਿਦੇਸ਼ ਰਹਿੰਦੇ ਆ ਸਾਊਦੀ ਅਰਬ ਤੇ ਉਹਦੇ ਵਾਰਸਾ ਨਾਲ ਮੇਰੀ ਗੱਲਬਾਤ ਹੋਈ ਆ ਹਸਪੀਟਲ ਵੀ ਜਾ ਗਏ ਡੈੱਡ ਬੋਡੀ ਹਸਪੀਟਲ ਪਈ ਆ ਉਹ ਜਿਸ ਤਰ੍ਹਾਂ ਦੀ ਉਹ ਕਾਰਵਾਈ ਚਾਹਣਗੇ ਜਿਹੜੀ ਲੀਗਲੀ ਕਰਦੀ ਹੈ ਉਹ ਅਸੀਂ ਮਤਲਬ ਕਰਾਂਗੇ ਉਹ ਆਪਣੇ ਸਲਾਮ ਮਸ਼ਵਰਾ ਕਰ ਰਿਹਾ ਹੈ ਜੀ